ਖਾਣੇ ਨੇ ਇਹ?
ਦਾਦੂ ਨੇ।
ਦਾਦੂ ਜੀ ਨੇ ਖਾਣੇ ਨੇ। ਤੇ ਚਲੋ ਹੁਣ ਆਪਾਂ ਪਿੰਨੀਆਂ ਵੱਟਦੇ ਆਂ।
ਹੁਣ ਅੱਧੀ ਇੱਕ ਅਸੀਂ ਕਰਦੇ ਬਸ।
ਇੱਕ ਤਾਂ ਇਹ ਖਾਣੀ ਆ, ਬਾਕੀ ਦਾਦੂ ਨੇ,
ਹਾਂਜੀ। ਇਹ ਪਾਪਾ ਨੇ ਇੱਕ ਮੰਮੀ ਸਾਰੇ ਜੋੜਾ ਨੇ।
ਸਾਰੇ ਘਰ ਵਾਲਿਆਂ ਨੇ। ਚਲੋ ਠੀਕ ਆ ਜੀ। ਸਹਿਜ ਕਿਵੇਂ ਆ?
ਈਰਾ ਪਾਪਾ ਜੀ।
ਕੀ ਹਾਲ ਨੇ?
ਈਰਾ ਜੀ।
ਕੀ ਬਣਾਉਣਾ ਅੱਜ?
ਅੱਜ ਪਿੰਨੀਆਂ।
ਪਿੰਨੀਆਂ। ਬੱਲੇ ਬੱਲੇ, ਕਿੰਨਾ ਸਮਾਨ ਰੱਖਿਆ ਅੱਜ ਤਾਂ, ਤਿਲ ਰੱਖੀ ਬੈਠਾ ਹੈ। ਕਾਹਦੀਆਂ ਪਿੰਨੀਆਂ ਨੇ ਇਹ?
ਤੇਲ ਵਾਲੀਆਂ।
ਤੇਲ ਵਾਲੀਆਂ। ਕੀ ਪਾਏਗਾ ਵਿੱਚ, ਗੁੜ ਕਿ ਸ਼ੱਕਰ?
ਹਾਂਜੀ।
ਗੁੜ ਹੈ ਨਾ।
ਦੋ।
ਅੱਛਾ, ਚਲੋ ਫੇਰ ਬਣਾਈਏ ਆਪਾਂ, ਕਰੀਏ ਸ਼ੁਰੂ।
ਹਾਂਜੀ। ਦੋ ਬਾਈ ਦੋ ਚਲੋ।
ਰੈਡੀ ਇੰਡੀਆ ਗੋ। ਦੇ ਵਿੱਚ ਪਾਉਨੇ ਆ ਗੁੜ ਤੇ ਹੁਣ ਆਪਾਂ ਬਣਾਈਏ ਕਹ ਚਲੋ ਆ ਜਾਓ।
ਹਾਂਜੀ। ਚਲੋ ਆ ਜਾਓ।
ਹਾਂ ਵੀ ਸਹਿਜ, ਆਹ ਕੀ ਲੈ ਲਿਆ ਹੁਣ? ਗੁੜ ਆ ਇਹ।
ਹਾਂਜੀ।
ਤੇ ਹੁਣ ਆਪਾਂ ਇਹਦਾ ਕਰੀਏ ਕੱਦੂਕਸ ਕਰ ਦਈਏ, ਫਿਰ ਆਪਾਂ ਇਹਨੂੰ ਬਣਾਈਏ।
ਹਾਂਜੀ। ਹਾਂਜੀ।
ਚਲੋ ਜੀ, ਆਹ ਆਪਾਂ ਗੁੜ ਲੈ ਲਿਆ ਜੀ ਤੇ ਆਪਣੇ ਕੋਲ ਤਿਲ ਹੈਗੇ ਨੇ, ਇਹ ਪਾਈਆ ਹੈਗੇ ਨੇ, ਤੇ ਆਪਾਂ ਇਹਦੇ ਵਿੱਚ ਇੰਨਾ ਹੀ ਲਗਭਗ ਇਹਦੇ ਵਿੱਚ ਗੁੜ ਪਾ ਦਾਂਗੇ ਮਿੱਠਾ ਰੱਖਣ ਲਈ, ਘੱਟ ਵੱਧ ਤੁਸੀਂ ਕਰ ਸਕਦੇ ਹੋ।
ਹਾਂਜੀ।
ਠੀਕ ਆ ਜੀ। ਲਓ ਜੀ, ਸਹਿਜ ਇੱਧਰ ਲੱਗਿਆ ਹੋਇਆ ਕੱਦੂਕਾਸ ਕਰਨ ਤੇ ਗੁੜ ਕੱਦੂਕਾਸ ਨੇ ਕਰ ਲੈਣਾ ਹੈ, ਪੰਜ ਚਾਰ ਮਿੰਟ ਲੱਗਣਗੇ। ਤੇ ਸਹਿਜ ਤਿਆਰ ਆ ਸਾਰਾ ਕੁਝ?
ਹਾਂਜੀ।
ਤੇ ਆਹ ਯਾਰ ਕੀ ਰੱਖੀ ਬੈਠਾ?
ਖਸ ਖਸ।
ਇਹ ਖਸਖਸ ਆ ਸਾਡੇ ਕੋਲ, ਅਸੀਂ ਪੰਜਾਹ ਗ੍ਰਾਮ ਯਾਰ ਖਸਖਸ ਲੈ ਲਈ ਤੇ ਇਹ ਵੀ ਆਪਾਂ ਵਿੱਚ ਪਾ ਲੈਣੀ ਆ ਹਨਾ, ਕਿਉਂਕਿ ਗਰਮ ਹੁੰਦੀ ਹੈ ਇਹ, ਗੋਡੇ ਗਿੱਟਿਆਂ ਤੋਂ ਸਹੀ ਹੁੰਦੀ ਹੈ ਹਨਾ।
ਹਾਂਜੀ। ਹਾਂਜੀ।
ਤੇ ਆਪਾਂ ਕਿਹਨੂੰ ਦੇਣੀ ਆ ਪਿੰਨੀਆਂ ਬਣਾ ਕੇ?
ਦਾਦੂ ਨੂੰ।
ਦਾਦੂ ਨੂੰ। ਹਾਂ ਵੀ ਸਹਿਜ, ਤਿਆਰ ਆ ਤੇਰਾ ਕੰਮ?
ਹਾਂਜੀ।
ਚੱਲ ਫਿਰ ਕਰ ਲਾ ਆਪਦਾ ਚੁੱਲ੍ਹਾ ਹੁਣ। ਤੇ ਸਹਿਜ ਇਹਦੇ ਵਿੱਚ ਆਪਾਂ ਕੀ ਪਾਉਣਾ ਹੁਣ?
ਤਿਲ।
ਤਿਲ ਆ ਪਏ ਨੇ ਤੇ ਸਹਿਜ ਨੇ ਹੁਣ ਇਹਦੇ ਵਿੱਚ ਤਿਲ ਪਾਉਣੇ ਆ। ਚੱਲ ਸਹਿਜ ਆ ਜਾ ਕੇ, ਚੱਲ ਸਹਿਜ ਹੁਣ ਪਾ ਲਾ ਸਾਰਾ, ਭੁੰਨ ਲਾ। ਤੇ ਆਹ ਲਓ ਜੀ, ਆਪਾਂ ਪਾ ਤੇ ਤਿਲ ਇਹਦੇ ਵਿੱਚ। ਹੁਣ ਆਪਾਂ ਇਹਨੂੰ ਥੋੜਾ ਥੋੜਾ ਕਰਕੇ ਹਿਲਾਈ ਜਾਣਾ, ਠੀਕ ਆ, ਤੇ ਸੇਕ ਲੱਗੂਗਾ ਨਹੀਂ। ਹੁਣ ਆਪਾਂ ਇਹਨੂੰ ਥੋੜਾ ਥੋੜਾ ਕਰਕੇ ਹਿਲਾਈ ਜਾਣਾ ਵੀ ਜਿਹੜੇ ਇਹ ਜਲ ਨਾ ਜਾਣ। ਗੈਸ ਆਪਾਂ ਆਪਦਾ ਘੱਟ ਰੱਖਣਾ, ਠੀਕ ਆ ਸਹਿਜ?
ਹਾਂਜੀ, ਦੋ ਸੌ ਦੇ ਉੱਪਰ ਜੀ ਬਸ।
ਦੋ ਸੌ ਦੇ ਉੱਪਰ।
ਹਾਂਜੀ, ਦੋ ਸੌ ਵੱਧ ਨਹੀਂ ਬਸ ਥੋੜਾ ਇੱਕ ਛੇ ਸੌ।
ਚੱਲ ਠੀਕ ਆ ਵੀ ਦੋ ਸੌ ਦੇ ਉੱਤੇ ਸਾਡਾ ਨੰਬਰਿੰਗ ਵਾਲਾ ਛੇ ਸੌ ਜਾਂ ਦੋ ਸੌ ਤੇ ਹਨਾ।
ਹਾਂਜੀ ਬਸ।
ਚੱਲ ਠੀਕ ਆ। ਲਓ ਵੀ ਸਹਿਜ ਦਾ ਕੰਮ ਅੱਧਾ ਲਵੇ ਲੱਗ ਗਿਆ ਤੇ ਆਪਣੇ ਜਦੋਂ ਥੋੜਾ ਜਿਹਾ ਇਹ ਭੁੰਨਿਆ ਗਿਆ ਤਾਂ ਨਾਲ ਦੀ ਨਾਲ ਆਪਾਂ ਖਸਖਸ ਵੀ ਆ ਵੀ ਪਾਉਣੀ ਆ ਸਹਿਜ, ਖਸਖਸ, ਠੀਕ ਆ।
ਹਾਂਜੀ।
ਤੇ ਐਨ ਵਧੀਆ ਬਣਾ ਕੇ ਦਿਖਾਣੀ ਫਿਰ ਹੁਣ, ਠੀਕ ਆ ਜੀ। ਤਿਲ ਤੇ ਖਸਖਸ ਆਪਣੇ ਭੁੰਨ ਕੇ ਤਿਆਰ ਹੋ ਗਏ ਨੇ ਤੇ ਹੁਣ ਆਪਾਂ ਇਹਨੂੰ ਬੰਦ ਕਰਕੇ ਤੇ ਗੁੜ ਦਾ ਪ੍ਰੋਸੈਸ ਤੇ ਇਹਨਾਂ ਨੂੰ ਮਿਕਸ ਕਰਨ ਦਾ ਪ੍ਰੋਸੈਸ ਆ ਜਿਹੜਾ ਕੀ ਆ ਸ਼ੁਰੂ ਕਰਦੇ ਆ। ਲਓ ਯਾਰ, ਪਿੰਨੀਆਂ ਤਾਂ ਬਣੇ ਜਾਣੀਆਂ ਨੇ ਇਹ, ਤੇ ਤੁਸੀਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਹੋ ਸਕਿਆ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਓ। ਤੇ ਅੱਗੇ ਦਾ ਪ੍ਰੋਸੈਸ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ, ਠੀਕ ਆ। ਤੇ ਸਹਿਜ ਨੇ ਪਾ ਲਿਆ ਹੁਣ ਇਹਦੇ ਵਿੱਚ ਦੇਸੀ ਘਿਓ ਤੇ ਸਮਾਨ ਆਪਣਾ ਥੋੜਾ ਜਿਹਾ ਤੇ ਦੋ ਚਮਚੇ ਆਪਾਂ ਪਾਏ ਨੇ ਗੁੜ ਦੇ ਵਿੱਚ, ਤਾਂ ਜੋ ਗੁੜਾ ਚੰਗੀ ਤਰ੍ਹਾਂ ਕੀ ਆ ਸਹਿਜ ਮੈਲਟ ਹੋ ਜਾਊਗਾ ਹਨਾ।
ਦੇਸੀ ਘਿਓ। ਹਾਂਜੀ।
ਦੇਸੀ ਘਿਓ ਪਾਇਆ ਨਾ ਆਪਾਂ, ਤੇ ਤੁਸੀਂ ਫਾਰਮ ਵੀ ਪਾ ਸਕਦੇ ਹੋ ਯਾਰ, ਜੇ ਸੋਹਣਾ ਘਿਓ ਵੀ ਪਾ ਸਕਦੇ ਹੋ, ਪਰ ਆਪਣੇ ਕੋਲ ਜਿਹੜਾ ਹੈਗਾ ਸੀ ਆਪਾਂ ਉਹ ਪਾ ਲਿਆ।
ਹਾਂਜੀ। ਹਾਂਜੀ।
ਚਲੋ ਅੱਗੇ ਦਾ ਪ੍ਰੋਸੈਸ ਆਪਾਂ ਸ਼ੁਰੂ ਕਰਦੇ ਹਾਂ।
ਦੋ ਮਿੰਟ ਬਸ।
ਦੇਸੀ ਘਿਓ ਗਰਮ ਹੋ ਗਿਆ ਦੀ ਸਹਿਜ, ਹੁਣ ਕੀ ਪਾਉਣ ਲੱਗਿਆ ਤੂੰ ਵਿੱਚ ਇਹਦੇ?
ਹਾਂਜੀ।
ਗੁੜ।
ਹਾਂਜੀ।
ਚੱਲ ਫਿਰ ਪਾ ਗੁੜ ਇਹਦੇ ਵਿੱਚ।
ਲੈ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਗੁੜ ਪਾ ਲੈਂਦੇ ਆ ਤੇ ਸਾਰਾ ਗੁੜ ਇਹਦੇ ਵਿੱਚ ਆਪਣੇ ਕੋਲ ਇੱਧਰ ਵੀ ਪਿਆ ਸਹਿਜ ਹਨਾ, ਪਾ ਲਾ ਇਹਦੇ ਵਿੱਚ ਚੰਗੀ ਤਰ੍ਹਾਂ।
ਹਾਂਜੀ।
ਤੇ ਇਹਨੂੰ ਹੁਣ ਆਪਾਂ ਮੈਲਟ ਕਰ ਲੈਂਦੇ ਆ ਤੇ ਗੁੜ ਆਪਣੇ ਕੋਲ ਆ ਵੀ ਪਿਆ ਏ ਤੇ ਚੰਗੀ ਤਰ੍ਹਾਂ ਮੈਲਟ ਕਰ ਲੈਂਦੇ ਆ ਆਪਾਂ ਇਹਨੂੰ। ਦੋ ਤੋਂ ਚਾਰ ਮਿੰਟ ਇਹਨੂੰ ਆਪਾਂ ਹਿਲਾਵਾਂਗੇ। ਲੈ ਵੀ ਸਹਿਜ ਨੇ ਅੱਜ ਆਪਾਂ ਨੂੰ ਪਿੰਨੀਆਂ ਬਣਾ ਕੇ ਖਿਲਾ ਦੇਣੀਆਂ ਨੇ, ਮਿਹਨਤ ਇਹਦੀ ਪੂਰੀ ਲੱਗੀ ਪਈ ਆ। ਅੱਜ ਪਿੰਨੀਆਂ ਸਹਿਜ ਦਾਦੂ ਨੂੰ ਖਿਲਾ ਕੇ ਹਟੇਗਾ ਨਾ?
ਹਾਂਜੀ।
ਲੈ ਵੀ ਸਹਿਜ ਇਹ 'ਚ ਥੋੜਾ ਜਿਹਾ ਪਾਣੀ ਪਾਉਣ ਲੱਗਿਆ ਹੈ ਤੇ ਇਹਦੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਚੱਲ ਬਸ ਸਹਿਜ ਬਹੁਤ ਆ, ਚੱਲ ਹੁਣ ਇਹਨੂੰ ਹਿਲਾ ਲਾ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਇਹਨੂੰ ਹਿਲਾ ਲਾ ਤੇ ਹਿਲਾ ਕੇ ਇਹਦੀਆਂ ਹਿਲਾ ਦੇ, ਹਿਲਾ ਦੇ, ਜ਼ੋਰ ਨਾਲ ਹਿਲਾ ਦੇ, ਘੁਮਾ ਦੇ ਕੇਰਾਂ ਚੱਕਰੀ। ਹਾਂਜੀ, ਗੁੜ ਆਪਣਾ ਪੱਕ ਕੇ ਲਗਭਗ ਤਿਆਰ ਆ ਤੇ ਆਹ ਦੇਖੋ ਜਦੋਂ ਇਹਦੇ ਤੇ ਥੋੜੀ ਜਿਹੀ ਝੱਗ ਤੇ ਗਾੜਾ ਪਾਣਾ ਆ ਜਾਵੇ ਤਾਂ ਸਮਝ ਲਓ ਇਹ ਤਿਆਰ ਆ। ਬਾਹਲਾ ਨਹੀਂ ਪਕਾਉਣਾ ਆਪਾਂ, ਫਿਰ ਇਹ ਚੀੜਾ ਹੋ ਜਾਊਗਾ। ਠੀਕ ਆ ਜੀ, ਚੱਲ ਪਾ ਸਹਿਜ। ਲਓ ਜੀ, ਗੁੜ ਆਪਣਾ ਤਿਆਰ ਆ ਤੇ ਤਿਲ ਇਹਦੇ ਵਿੱਚ ਆਪਾਂ ਪਾ ਦਿੰਦੇ ਆ। ਪਾ ਦੇ ਸਹਿਜ ਚੰਗੀ ਤਰ੍ਹਾਂ ਸਾਰੇ ਪਾ ਦੇ ਹੁਣ, ਠੀਕ ਆ। ਤੇ ਲਓ ਜੀ, ਹੁਣ ਇਹਦੇ ਵਿੱਚ ਤਿਲ ਸਾਰੇ ਪਾ ਤੇ ਸਹਿਜ ਨੇ, ਆਹ ਲਓ ਸਾਰੇ ਇਹਦੇ ਵਿੱਚ ਤਿਲ ਗਏ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਦੇਖੋ ਯਾਰ, ਆਪਾਂ ਇਹ ਮਿਕਸ ਕਰ ਲਏ ਤੇ ਹੁਣ ਇਹਨੂੰ ਥੋੜਾ ਜਿਹਾ ਹਲਕਾ ਜਿਹਾ ਜਦੋਂ ਠੰਡਾ ਹੋ ਗਿਆ ਨਾ, ਉਦੋਂ ਆਪਾਂ ਇਹਦੀਆਂ ਪਿੰਨੀਆਂ ਵੱਟਣੀਆਂ ਨੇ। ਦੇਖੋ ਕਿੰਨਾ ਵਧੀਆ ਇਹਦਾ ਸਟਾਈਲ ਆ ਦੇਖਣ ਨੂੰ ਤੇ ਖਾਣ ਨੂੰ ਵੀ ਇਹ ਬਹੁਤ ਟੇਸਟੀ ਹੋਣੇ ਆ। ਲਓ ਜੀ, ਸਹਿਜ ਨੇ ਅੱਜ ਪਿੰਨੀਆਂ ਦਾ ਕੰਮ ਕਰਤਾ ਖਤਮ, ਹਨਾ ਸਹਿਜ?
ਹਾਂਜੀ।
ਸਹਿਜ ਲਾਈਕ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਲਾਈਕ ਲਾਈਕ।
ਤੇ ਪਿੰਨੀਆਂ ਦੇਖੋ ਸਹਿਜ, ਦਿਖਾ ਚੱਕ ਕੇ ਚਮਚਾ। ਵਾਹ ਵੀ ਵਾਹ ਬਈ, ਬੱਲੇ ਬੱਲੇ ਬੱਲੇ, ਬੜੀਆਂ ਸੋਹਣੀਆਂ ਨੇ ਹਨਾ ਯਾਰ। ਹੁਣ ਆਪਾਂ ਇਹਦੇ ਲੱਡੂ ਵੱਟਦੇ ਆ ਤੇ ਫੇਰ ਖਿਲਾਉਣੇ ਆ। ਕਿਹਨੂੰ ਖਾਣੇ ਨੇ ਇਹ?
ਦਾਦੂ ਨੇ।
ਦਾਦੂ ਜੀ ਨੇ ਖਾਣੇ ਨੇ। ਤੇ ਚਲੋ ਹੁਣ ਆਪਾਂ ਪਿੰਨੀਆਂ ਵੱਟਦੇ ਆ।
ਹੁਣ ਅੱਧੀ ਇੱਕ ਅਸੀਂ ਕਰਨੀ ਬਸ।
ਇੱਕ ਤਾਂ ਖਾਣੀ ਆ, ਬਾਕੀ ਦਾਦੂ ਨੇ,
ਹਾਂਜੀ। ਇਹ ਪਾਪਾ ਨੇ ਇੱਕ ਮੰਮੀ ਸਾਰੇ ਜੋੜਾ ਨੇ।
ਸਾਰੇ ਘਰ ਵਾਲਿਆਂ ਨੇ। ਚਲੋ ਠੀਕ ਆ ਜੀ। ਹਾਂ ਵੀ ਸਹਿਜ, ਤਿਆਰ ਹੋ ਗਿਆ ਸਾਰਾ ਕੁਝ?
ਹਾਂਜੀ।
ਲੈ ਵੀ ਸਹਿਜ ਨੇ ਪਿੰਨੀਆਂ ਵੱਟਤੀਆਂ ਤੇ ਪਿੰਨੀਆਂ ਖਾ ਲਓ ਭਾਈ ਤੁਸੀਂ।
ਚਲੋ ਆਇਓ।
ਤੇ ਪਿੰਨੀਆਂ ਸਾਡੀਆਂ ਵਧੀਆ ਬਣ ਗਈਆਂ। ਤੇ ਤੁਸੀਂ ਜਦੋਂ ਇਹ ਪਿੰਨੀਆਂ ਵੱਟਣੀਆਂ ਨੇ, ਥੋੜਾ ਜਿਹਾ ਇਹਨੂੰ ਠੰਡਾ ਹੋ ਲੈਣ ਦਿਓ ਤੇ ਛੇਤੀ ਇਹ ਜੁੜਦਾ ਨਹੀਂਗਾ।
ਇੱਕ,
ਤੇ ਬਾਕੀ ਇਹਨੂੰ ਬਣਾਉਣ ਦੇ ਕਈ ਤਰੀਕੇ ਨੇ, ਆਪਾਂ ਇਹਦੇ ਵਿੱਚ ਆਟਾ ਭੁੰਨ ਕੇ ਵੀ ਬਣਾ ਸਕਦੇ ਹਾਂ, ਖੋਆ ਪਾ ਕੇ ਵੀ ਬਣਾ ਸਕਦੇ ਹਾਂ, ਜਿਵੇਂ ਤੁਹਾਨੂੰ ਠੀਕ ਲੱਗਦਾ। ਚਲੋ ਠੀਕ ਆ ਸਹਿਜ, ਹੁਣ ਬਾਏ ਕਰੋ, ਬਾਏ।
ਬਾਰਾਂ, ਤੇਰਾਂ, ਸੋਲਾਂ, ਪੰਦਰਾਂ, ਸੋਲਾਂ, ਸਤਾਰਾਂ।
ਅੱਗੇ ਆਪਾਂ ਬਣਾਵਾਂਗੇ ਕੋਈ ਹੋਰ ਡਿਸ਼, ਠੀਕ ਆ? ਤੇ ਚਲੋ ਠੀਕ ਆ ਜੀ। ਲਓ ਜੀ, ਤੁਹਾਨੂੰ ਲਾਸਟ ਤੇ ਆਪਾਂ ਇਹ ਵੱਟ ਕੇ ਤੇ ਸਜਾਵਟ ਕਰਕੇ ਦਿਖਾਤੀਆਂ। ਕੁਛ ਆਪਣਾ ਸਮਾਨ ਇੱਧਰ ਵੀ ਪਿਆ ਏ। ਚਲੋ ਠੀਕ ਆ ਜੀ, ਹੁਣ ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਉੱਧਰ ਵੀ ਆਪਣਾ ਥੋੜਾ ਜਿਹਾ ਸਮਾਨ ਪਿਆ ਤੇ ਬਾਕੀ ਪਿੰਨੀਆਂ ਆਪਣੇ ਕੋਲ ਆ ਬਣ ਗਈਆਂ। ਸਹਿਜ ਬਾਏ ਕਰਦੇ ਹੁਣ, ਬਾਏ।
ਏ ਬਾਬਾ ਇੰਡੀਆ ਦੋ।